ਧੰਨ ਧੰਨ baba Shri chand ji. ਇੱਕ ਵਾਰ ਜਦੋਂ baba Shri chand ji ਯਾਤਰਾ ਕਰਦੇ ਹੋਏ ਗੁਜਰਾਤ ਦੇ ਬੇਟ ਦਵਾਰਕਾ ਦੇ ਇਲਾਕੇ ਵਿੱਚ ਪਹੁੰਚੇ ਤਾਂ ਉੱਥੋਂ ਦਾ ਦ੍ਰਿਸ਼ ਦੇਖ ਕੇ ਬਾਬਾ ਜੀ ਬਹੁਤ ਖੁਸ਼ ਹੋਏ। ਸਾਹਮਣੇ ਸਮੁੰਦਰ ਦੀਆਂ ਛੱਲਾਂ ਉਹਨਾਂ ਨੂੰ ਪ੍ਰਣਾਮ ਕਰ ਰਹੀਆਂ ਸਨ। baba Shri chand ji ਨੇ ਉੱਥੇ ਆਸਣ ਲਗਾ ਲਿਆ। baba Shri chand ji ਕੁਦਰਤ ਦਾ ਮਨਮੋਹਕ ਦ੍ਰਿਸ਼ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ। baba Shri chand ji ਦਵਾਰਕਾ ਬੇਟ ਇਲਾਕੇ ਵਿੱਚ ਪਹੁੰਚੇ ਤਾਂ ਸਮੁੰਦਰ ਦੀਆਂ ਛੱਲਾਂ ਦਾ ਰੂਪ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ। baba Shri chand ji ਨੇ ਉੱਥੇ ਆਸਣ ਲਗਾ ਲਿਆ। ਉਹਨਾਂ ਦੇ ਨਾਲ ਭਾਈ ਕਮਲੀਆ ਜੀ ਅਤੇ ਧਰਮਚੰਦ ਜੀ ਵੀ ਸਨ, ਜੋ ਬਾਲਕ ਰੂਪ ਵਿੱਚ ਸਨ। baba Shri chand ji ਨੂੰ ਧਰਮਚੰਦ ਜੀ ਛੋਟੇ ਬੱਚੇ ਨੇ ਕਿਹਾ ਕਿ ਮੈਨੂੰ ਪਿਆਸ ਲੱਗੀ ਹੈ। baba Shri chand ji ਨੇ ਪਿਆਰ ਨਾਲ ਕਿਹਾ, ਕੋਈ ਗੱਲ ਨਹੀਂ, ਸਾਹਮਣੇ ਸਮੁੰਦਰ ਦੇ ਕਿਨਾਰੇ ਭਲਾ ਪਾਣੀ ਦਾ ਕੀ ਘਾਟਾ ਹੈ, ਕਰਤਾਰ ਕਿਤੋਂ ਨਾ ਕਿਤੋਂ ਤੁਹਾਨੂੰ ਪਾਣੀ ਜ਼ਰੂਰ ਦੇਣਗੇ। ਇੰਨਾ ਆਖ ਹੀ ਰਹੇ ਸਨ ਕਿ ਉਹਨਾਂ ਦੇ ਕੋਲ ਇੱਕ ਪੁਜਾਰੀ ਪਹੁੰਚੇ, ਜੋ ਇੱਕ ਮੰਦਰ ਦੇ ਪੁਜਾਰੀ ਸਨ। ਆਣ ਕੇ ਬਾਬਾ ਜੀ ਨੂੰ ਨਮਸਕਾਰ ਕੀਤੀ ਅਤੇ ਕੋਲ ਬੈਠ ਗਏ। baba Shri chand ji ਨੂੰ ਉਹ ਕਹਿਣ ਲੱਗੇ ਕਿ ਤੁਹਾਨੂੰ ਮੈਂ ਕੀ ਸੇਵਾ ਦੇ ਰੂਪ ਵਿੱਚ ਦੇ ਸਕਦਾ ਹਾਂ? baba Shri chand ji ਨੇ ਕਿਹਾ ਕਿ ਖਾਣ ਨੂੰ ਤਾਂ ਕੋਈ ਘੱਟ ਨਹੀਂ, ਬੱਚੇ ਨੂੰ ਪਿਆਸ ਲੱਗੀ ਹੈ, ਕਿਰਪਾ ਕਰਕੇ ਇਹਨਾਂ ਨੂੰ ਪਾਣੀ ਦੇ ਸਕਦੇ ਹੋ ਤਾਂ ਦੇਵੋ। ਪੁਜਾਰੀ ਹੁਣ ਹੱਥ ਜੋੜ ਕੇ ਬਾਬਾ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ, ਇੱਥੇ ਖਾਣ ਪੀਣ ਦਾ ਕੋਈ ਵੀ ਘਾਟਾ ਨਹੀਂ ਹੈ, ਪਰ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੈ। ਮੈਂ ਇਹ ਸੇਵਾ ਨਹੀਂ ਕਰ ਸਕਦਾ, ਕਿਰਪਾ ਕਰੋ ਤੁਸੀਂ ਕੁਝ ਚਮਤਕਾਰ ਕਰੋ, ਪਾਣੀ ਦਾ ਦਾਨ ਇੱਥੇ ਦਿਓ। ਬਾਬਾ ਜੀ ਪ੍ਰਭੂ ਭਗਤੀ ਵਿੱਚ ਲੀਨ ਸਨ। ਕੋਲ ਹੀ ਉਹ ਪੁਜਾਰੀ ਵੀ ਬਾਬਾ ਜੀ ਦੇ ਕੋਲ ਬੈਠ ਗਿਆ। ਉੱਧਰੋਂ ਸੱਤ ਔਰਤਾਂ ਬਹੁਤ ਦੂਰੋਂ ਪਾਣੀ ਚੁੱਕ ਕੇ ਲੈ ਕੇ ਆ ਰਹੀਆਂ ਸਨ। ਛੇ ਔਰਤਾਂ ਅੱਗੇ ਅੱਗੇ ਚੱਲ ਰਹੀਆਂ ਸਨ। ਇੱਕ ਬੁੱਢੀ ਔਰਤ ਪਿੱਛੇ ਪਿੱਛੇ ਹੌਲੀ ਹੌਲੀ ਆ ਰਹੀ ਸੀ। ਬਾਬਾ ਜੀ ਨੇ ਉਹਨਾਂ ਨੂੰ ਕਿਹਾ ਕਿ ਬੱਚੇ ਨੂੰ ਪਿਆਸ ਲੱਗੀ ਹੈ, ਕਿਰਪਾ ਕਰਕੇ ਪਾਣੀ ਦਿਓ। ਉਹ ਬੇਨਤੀ ਕਰਨ ਲੱਗੀਆਂ ਕਿ ਮਹਾਰਾਜ, ਅਸੀਂ ਬਹੁਤ ਦੂਰੋਂ ਪਾਣੀ ਲੈ ਕੇ ਆਈਆਂ ਹਾਂ, ਅਸੀਂ ਇਹ ਪਾਣੀ ਨਹੀਂ ਦੇ ਸਕਦੀਆਂ, ਕਿਰਪਾ ਕਰੋ ਤੁਸੀਂ ਕੁਝ ਹੋਰ ਥਾਂ ਤੋਂ ਪਾਣੀ ਲੱਭ ਲੈਣਾ। ਇਹ ਕਹਿ ਕੇ ਉਹ ਔਰਤਾਂ ਅੱਗੇ ਚੱਲ ਗਈਆਂ।
ਪਿੱਛੇ ਜੋ ਬੁੱਢੀ ਔਰਤ ਆ ਰਹੀ ਸੀ, ਉਸ ਨੂੰ ਵੀ ਬਾਬਾ ਜੀ ਨੇ ਕਿਹਾ ਕਿ ਬੱਚੇ ਨੂੰ ਪਿਆਸ ਲੱਗੀ ਹੈ, ਕਿਰਪਾ ਕਰਕੇ ਪਾਣੀ ਦਿਓ। ਉਸ ਔਰਤ ਨੇ ਸਾਰਾ ਘੜਾ ਬਾਬਾ ਜੀ ਦੇ ਸਾਹਮਣੇ ਰੱਖ ਦਿੱਤਾ ਅਤੇ ਕਹਿਣ ਲੱਗੀ ਕਿ ਮਹਾਰਾਜ, ਜਿੰਨਾ ਪਾਣੀ ਚਾਹੀਦਾ ਹੈ ਪੀ ਲਵੋ, ਬਾਲਕ ਨੂੰ ਪਿਆਓ ਅਤੇ ਸੰਗਤ ਨੂੰ ਵੀ ਪਿਆਓ। ਬਾਬਾ ਜੀ ਨੇ ਆਪ ਪਾਣੀ ਪੀਤਾ, ਧਰਮ ਚੰਦ ਜੀ ਨੂੰ ਵੀ ਪਿਆਰ ਨਾਲ ਪਾਣੀ ਦਿੱਤਾ ਅਤੇ ਭਾਈ ਕਮਲੀਆ ਜੀ ਅਤੇ ਪੁਜਾਰੀ ਨੇ, ਸਾਧ ਸੰਗਤ ਨੇ ਵੀ ਪਾਣੀ ਪੀਤਾ। ਜਦੋਂ ਔਰਤ ਨੇ ਸਾਰਿਆਂ ਨੂੰ ਪਾਣੀ ਵਰਤਾਇਆ ਤਾਂ baba Shri chand ji ਬਹੁਤ ਜ਼ਿਆਦਾ ਖੁਸ਼ ਹੋਏ। ਹੁਣ ਉਸ ਔਰਤ ਦਾ ਘੜਾ ਖਾਲੀ ਹੋ ਚੁੱਕਾ ਸੀ। ਉਸ ਔਰਤ ਨੇ baba Shri chand ji ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਬੜੀ ਨਿਮਰਤਾ ਦੇ ਨਾਲ ਕਿਹਾ ਕਿ ਹੇ ਪੀਰ ਸਾਈਂ, ਤੁਸੀਂ ਦਇਆਵਾਨ ਹੋ, ਇਸ ਰੇਤਲੀ ਜ਼ਮੀਨ 'ਤੇ ਪਾਣੀ ਨਹੀਂ ਮਿਲਦਾ, ਸਮੁੰਦਰ ਤਾਂ ਬਹੁਤ ਜ਼ਿਆਦਾ ਹੈ ਪਰ ਪਾਣੀ ਪੀਣ ਨੂੰ ਨਹੀਂ। ਇਹਨਾਂ ਜੀਆਂ 'ਤੇ ਕਿਰਪਾ ਕਰੋ, ਪਾਣੀ ਦੀ ਤੰਗੀ ਤੋਂ ਮੁਕਤੀ ਦਿਵਾਓ, ਠੰਡੇ ਮਿੱਠੇ ਜਲ ਦੀ ਦਾਤ ਬਖਸ਼ ਕੇ ਸਾਨੂੰ ਨਿਹਾਲ ਕਰੋ। baba Shri chand ji ਨੇ ਜਦੋਂ ਉਸ ਦੀ ਬੇਨਤੀ ਸੁਣੀ ਤਾਂ ਮਿਹਰਾਂ ਵਿੱਚ ਆਏ, ਸ਼ੰਖ ਫੜ ਕੇ ਜ਼ਮੀਨ ਵਿੱਚ ਗੱਡਿਆ। ਉਸ ਸ਼ੰਖ ਰਾਹੀਂ ਪਾਣੀ ਦਾ ਫੁਹਾਰਾ ਆਇਆ ਅਤੇ ਉਸ ਜਗ੍ਹਾ 'ਤੇ ਛੋਟਾ ਜਿਹਾ ਮਿੱਠੇ ਪਾਣੀ ਦਾ ਤਾਲਾਬ ਬਣ ਗਿਆ। ਜਦੋਂ ਇਸ ਬਾਰੇ ਉਹਨਾਂ ਔਰਤਾਂ ਨੂੰ ਪਤਾ ਲੱਗਾ ਕਿ ਪਾਣੀ ਦਾ ਝਰਨਾ ਬਾਬਾ ਜੀ ਨੇ ਕੱਢ ਦਿੱਤਾ ਹੈ ਧਰਤੀ ਤੋਂ, ਤਾਂ ਉਹ ਔਰਤਾਂ baba Shri chand ji ਕੋਲ ਪਹੁੰਚ ਗਈਆਂ ਮਾਫ਼ੀ ਮੰਗਣ ਵਾਸਤੇ। ਉਹ ਬੁੱਢੀ ਮਾਈ ਬਹੁਤ ਜ਼ਿਆਦਾ ਖੁਸ਼ ਸੀ। ਉਸ ਨੇ ਆਪਣਾ ਘੜਾ ਉਸ ਪਾਣੀ ਦੇ ਨਾਲ ਭਰਿਆ ਅਤੇ ਖੁਸ਼ੀ-ਖੁਸ਼ੀ ਘਰ ਨੂੰ ਚਲੀ ਗਈ। ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਦੂਰੋਂ ਦੂਰੋਂ ਸੰਗਤਾਂ ਆਉਣ ਲੱਗ ਪਈਆਂ। ਇਹ ਬਾਬਾ ਜੀ ਦਾ ਚਮਤਕਾਰ ਸੀ ਕਿ ਉਸ ਇਲਾਕੇ ਨੂੰ ਮਿੱਠੇ ਪਾਣੀ ਦਾ ਤਾਲਾਬ ਹੁਣ ਮਿਲ ਚੁੱਕਾ ਸੀ। ਬਾਲ ਜਤੀ baba Shri chand ji ਨੇ ਸਾਰੇ ਇਲਾਕਿਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਸਾਰੀਆਂ ਔਰਤਾਂ ਨੂੰ ਵੀ ਆਸ਼ੀਰਵਾਦ ਦਿੱਤਾ। ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਕੇ ਘਰਾਂ ਨੂੰ ਚਲੀਆਂ ਗਈਆਂ। ਇਹ ਸਥਾਨ ਬੇਟ ਦਵਾਰਕਾ ਤੋਂ ਕੁਝ ਮੀਲ ਦੀ ਦੂਰੀ 'ਤੇ ਸਥਿਤ ਹੈ, ਜੋ ਗੁਜਰਾਤ ਵਿਖੇ ਮੌਜੂਦ ਹੈ। ਉੱਥੇ ਅੱਜ ਵੀ ਬਾਬਾ ਜੀ ਦੇ ਨਾਮ ਦਾ ਉਹ ਤਾਲਾਬ ਬਣਿਆ ਹੋਇਆ ਹੈ। ਧੰਨ ਧੰਨ baba Shri chand ji. Baba Shri chand ji ਨੇ ਜਿੱਥੇ ਵੀ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ, ਖੁਸ਼ੀਆਂ ਮਿਲੀਆਂ। ਸੰਗਤਾਂ ਨੇ ਬਾਬਾ ਜੀ ਦਾ ਕੋਟ ਕੋਟ ਧੰਨਵਾਦ ਕੀਤਾ ਅਤੇ ਸਾਰਿਆਂ ਨੂੰ ਖੁਸ਼ੀਆਂ ਦਾ ਦਾਨ ਦਿੱਤਾ।
ਧੰਨ ਧੰਨ baba Shri chand ji.